ਇੱਥੇ ਬੈਠੇ ਆ, ਸਾਨੂੰ ਜਿਹੜਾ ਜੀਪੀ ਫੰਡ ਮਿਲਦਾ, ਜਿਹੜੀ ਪੈਨਸ਼ਨ ਮਿਲਦੀ ਆ, ਜਿਹੜੀ ਗ੍ਰੈਚੁਇਟੀ ਮਿਲਦੀ ਆ, ਉਹ ਬਾਬਾ ਸਾਹਿਬ ਅੰਬੇਡਕਰ ਦੇ ਰეკਮੈਂਡੇਸ਼ਨ ਤੇ ਇਹ ਚੀਜ਼ਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ। ਕੀ ਬਾਬਾ ਸਾਹਿਬ ਅੰਬੇਡਕਰ ਨੂੰ ਇਕੱਲੇ ਦਲਿਤਾਂ ਦਾ ਮਸੀਹਾ ਕਹਿ ਦੇਣਾ ਬਾਬਾ ਸਾਹਿਬ ਦੀ ਅੰਬੇਡਕਰ ਦੀ ਸ਼ਖਸੀਅਤ ਦੇ ਨਾਲ ਇਨਸਾਫ ਹੈ ਜਾਂ ਬਾਬਾ ਸਾਹਿਬ ਅੰਬੇਡਕਰ ਦੀ ਸ਼ਖਸੀਅਤ ਦੇ ਨਾਲ ਬੇਇਨਸਾਫੀ? ਕਿਉਂਕਿ ਸਾਥੀਓ, ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੀ ਵਿਵਸਥਾ ਨੂੰ ਬਦਲਿਆ, ਬਾਬਾ ਸਾਹਿਬ ਅੰਬੇਡਕਰ ਨੇ ਇਸ ਸਮਾਜ ਦੀ ਵਿਵਸਥਾ ਨੂੰ ਬਦਲਿਆ, ਬਾਬਾ ਸਾਹਿਬ ਅੰਬੇਡਕਰ ਨੇ ਸਾਡੀ ਸੋਚ ਨੂੰ ਬਦਲਿਆ। ਕਿਉਂਕਿ ਹਿੰਦੂ ਕੋਡ ਬਿੱਲ ਜਦ ਬਾਬਾ ਸਾਹਿਬ ਅੰਬੇਡਕਰ ਲੈ ਕੇ ਆਏ, ਤਾਂ ਇੱਕ ਐਪੀਸੋਡ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ। ਬਾਰਾਂ ਦਸੰਬਰ ਉੱਨੀ ਸੌ ਉਣੰਜਾ ਨੂੰ ਭਾਰਤ ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਆਦਮੀ ਜਿਹਦੀ ਜਿੰਦੇ ਦੀ ਸ਼ਵ ਯਾਤਰਾ ਨਿਕਲਦੀ ਆ ਔਰ ਨਾਰੇ ਲਾਏ ਜਾਂਦੇ ਆ, "ਅੰਬੇਡਕਰ ਮੁਰਦਾਬਾਦ, ਅੰਬੇਡਕਰ ਮੁਰਦਾਬਾਦ।" ਕਿਉਂ? ਕਿਉਂਕਿ ਬਾਬਾ ਸਾਹਿਬ ਅੰਬੇਡਕਰ ਹਿੰਦੂ ਕੋਡ ਬਿੱਲ ਦੀ ਵਕਾਲਤ ਕਰ ਰਹੇ ਸੀ। ਉਹ ਵਕਾਲਤ ਕਰ ਰਹੇ ਸੀ ਕਿ ਜਿਹੜੀਆਂ ਭੈਣਾਂ ਨੇ, ਇਹਨਾਂ ਨੂੰ ਵੀ ਬਰਾਬਰ ਮਨੁੱਖ ਆਦਮੀਆਂ ਦੇ ਬਰਾਬਰ ਅਧਿਕਾਰ ਦਿੱਤੇ ਜਾਣ। ਉਹ ਵਕਾਲਤ ਕਰ ਰਹੇ ਸੀ ਕਿ ਔਰਤ ਨੂੰ ਵੀ ਜੇ ਉਹ ਮਰ ਉਹਦਾ ਪਤੀ ਮਰ ਜਾਂਦਾ ਤਾਂ ਉਹਨੂੰ ਦੂਸਰਾ ਵਿਆਹ ਕਰਨ ਦੀ ਇਜਾਜ਼ਤ ਹੈ। ਉਹ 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 ਇਹ ਮੰਗ ਕਰ ਰਹੇ ਸੀ ਕਿ ਔਰਤ ਜਿਹੜੀ ਆ, ਉਹ ਵੀ ਬਾਕੀਆਂ ਦੇ ਬਰਾਬਰ ਹੈ, ਉਹਨੂੰ ਵੀ ਅੱਠ ਘੰਟੇ ਕੰਮ ਕਰਨ ਦੀ ਜਿਹੜੀ ਆ ਉਹ ਪਰਮਿਸ਼ਨ ਦਿੱਤੀ ਜਾਵੇ, ਉਹਨੂੰ ਵੀ ਬਰਾਬਰ ਦੀ ਤਨਖਾਹ ਦਿੱਤੀ ਜਾਵੇ। ਲੇਕਿਨ ਬਾਬਾ ਸਾਹਿਬ ਅੰਬੇਡਕਰ ਦੇ ਵਿਰੋਧੀਆਂ ਨੇ ਉਸ ਵੇਲੇ ਬਾਬਾ ਸਾਹਿਬ ਅੰਬੇਡਕਰ ਦੀ ਜਿੰਦੇ ਜੀ ਜਿਹੜੀ ਆ ਉਹ ਸ਼ਵ ਯਾਤਰਾ ਇਸ ਦੇਸ਼ ਦੇ ਵਿੱਚ ਕੱਢੀ। ਔਰ ਸਾਥੀਓ, ਬਾਬਾ ਸਾਹਿਬ ਅੰਬੇਡਕਰ ਦੇ ਜਾਣ ਤੋਂ ਬਾਅਦ ਜਦ ਬਾਬਾ ਸਾਹਿਬ ਅੰਬੇਡਕਰ ਨੇ ਪਾਰਲੀਮੈਂਟ ਤੋਂ ਰਿਜ਼ਾਈਨ ਕੀਤਾ, ਤਾਂ ਉਸ ਤੋਂ ਬਾਅਦ ਇਸ ਦੇਸ਼ ਦੇ ਵਿੱਚ ਹਿੰਦੂ ਕੋਡ ਬਿੱਲ ਜਿਹੜਾ ਉਹ ਇਸ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ। ਤਾਂ ਸਾਥੀਓ, ਕੀ ਅੱਜ ਜਿੰਨੀਆਂ ਔਰਤਾਂ ਇੱਥੇ ਮੇਰੀਆਂ ਖਾਸ ਕਰਕੇ ਭੈਣਾਂ ਬੈਠੀਆਂ, ਚਾਹੇ ਉਹ ਕਿਸੇ ਵੀ ਜਾਤੀ ਦੀ ਹੋਵੇ, ਕੀ ਬਾਬਾ ਸਾਹਿਬ ਅੰਬੇਡਕਰ ਨੂੰ ਦਲਿਤਾਂ ਦਾ ਮਸੀਹਾ ਕਹਿਣਾ ਕਿਆ ਬਾਬਾ ਸਾਹਿਬ ਅੰਬੇਡਕਰ ਦੀ ਸ਼ਖਸੀਅਤ ਦੇ ਨਾਲ ਇਨਸਾਫ ਹੈ ਜਾਂ ਬੇਇਨਸਾਫੀ? ਇੱਕ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਕਿਤਾਬ ਲਿਖੀ, Problem of Rupees: Its Origin and Solution। Baba Sahib ਕਿਤਾਬ ਲਿਖ ਰਹੇ ਆ, Problem of Rupees: Its Origin and Solution। ਫਿਰ ਸਾਡਾ ਪੁਰਖਾ ਜੇ ਕੋਈ ਪ੍ਰੋਬਲਮ ਰੇਜ਼ ਕਰ ਰਿਹਾ, ਤਾਂ ਨਾਲ ਦੀ ਨਾਲ ਸਾਡਾ ਪੁਰਖਾ ਉਸ ਪ੍ਰੋਬਲਮ ਦਾ ਹੱਲ ਦੱਸ ਰਿਹਾ। ਜਦੋਂ ਇਹਦੇ ਆਰਟੀਕਲ ਅਖਬਾਰਾਂ ਦੇ ਵਿੱਚ ਲੱਗੇ, ਤਾਂ ਅੰਗਰੇਜ਼ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਔਰ ਅੰਗਰੇਜ਼ ਸਰਕਾਰ ਨੇ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਸੁਣਨ ਦੇ ਲਈ ਇੱਕ ਕਮਿਸ਼ਨ ਬਣਾ ਬਿਠਾਇਆ ਔਰ ਉਸ ਕਿਤਾਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਕਿ ਜਿਹੜਾ ਭਾਰਤ ਦੀ ਮੌਜੂਦਾ ਸਰਕਾਰ ਹੈ, ਉਹ ਪਾਉਂਡ ਨੂੰ ਮਜ਼ਬੂਤ ਕਰ ਰਹੀ ਆ, ਰੁਪਈਏ ਨੂੰ ਕਮਜ਼ੋਰ ਕਰ ਰਹੀ ਆ। ਇਹ ਭਾਰਤ ਨੂੰ ਹੌਲੀ ਹੌਲੀ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਗਰੀਬ ਕਰ ਰਹੀ ਆ ਔਰ ਭਾਰਤ ਨੂੰ ਗਰੀਬੀ ਰੇਖਾ ਤੱਕ ਲੈ ਕੇ ਜਾ ਰਹੀ ਆ। ਤਾਂ ਜਦ ਕਮਿਸ਼ਨ ਬਿਠਾਇਆ ਗਿਆ ਔਰ ਉਸ ਕਮਿਸ਼ਨ ਦਾ ਨਾਮ ਹੈ ਹਿਲਟਨ ਕਮਿਸ਼ਨ। ਜਦ ਹਿਲਟਨ ਕਮਿਸ਼ਨ ਭਾਰਤ ਦੇਸ਼ ਦੇ ਵਿੱਚ ਆਇਆ ਔਰ ਹਿਲਟਨ ਕਮਿਸ਼ਨ ਨੇ ਜਦ ਬਾਬਾ ਸਾਹਿਬ ਅੰਬੇਡਕਰ ਨੂੰ ਬੈਠ ਕੇ ਬਾਬਾ ਸਾਹਿਬ ਅੰਬੇਡਕਰ ਦਾ ਓਪੀਨੀਅਨ ਸੁਣਿਆ, ਤਾਂ ਬਾਬਾ ਸਾਹਿਬ ਅੰਬੇਡਕਰ ਦੀ ਰეკਮੈਂਡੇਸ਼ਨ ਤੇ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਇਸ ਦੇਸ਼ ਦੇ ਵਿੱਚ ਰਿਜ਼ਰਵ ਬੈਂਕ ਦੀ ਸਥਾਪਨਾ ਕੀਤੀ ਗਈ। ਮੈਂ ਸਾਥੀਆਂ ਤੋਂ ਪੁੱਛਣਾ ਚਾਹੁੰਦਾ ਕਿ ਸਾਥੀਓ, ਜਿਹੜਾ ਰਿਜ਼ਰਵ ਬੈਂਕ ਦਾ ਨੋਟ ਹੈ, ਕੀ ਉਹ ਕੱਲਾ ਦਲਤਾਂ ਦੀ ਜੇਬ ਦੇ ਵਿੱਚ ਹੈ ਜਾਂ ਸਾਰਿਆਂ ਦੀ ਜੇਬ ਦੇ ਵਿੱਚ? ਲੇਕਿਨ ਬਾਬਾ ਸਾਹਿਬ ਨੂੰ ਇਹ ਕਹਿ ਦਿੱਤਾ ਗਿਆ ਕਿ ਬਾਬਾ ਸਾਹਿਬ ਬਾਬਾ ਸਾਹਿਬ ਦਲਤਾਂ ਦਾ ਮਸੀਹਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ, ਅਸੀਂ ਸੋਚ ਆਪਣੀ ਨੂੰ ਇੰਪਰੂਵ ਨਹੀਂ ਕਰਦੇ। ਬਾਬਾ ਸਾਹਿਬ ਅੰਬੇਡਕਰ ਇੱਕ ਗੱਲ ਕਹਿੰਦੇ ਨੇ, ਕਹਿੰਦੇ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਉਹ ਲੋਕ ਜਿਹੜੇ ਜ਼ਿੰਦਗੀ ਦੇ ਮਾਲਕ ਹੁੰਦੇ ਆ ਔਰ ਦੂਸਰੇ ਉਹ ਲੋਕ ਜਿਨ੍ਹਾਂ ਦੀ ਜ਼ਿੰਦਗੀ ਮਾਲਕ ਹੁੰਦੀ। ਜ਼ਿੰਦਗੀ ਦੇ ਮਾਲਕ ਉਹ ਲੋਕ ਹੁੰਦੇ ਨੇ ਜਿਹੜੇ ਵਿਚਾਰਸ਼ੀਲ ਹੁੰਦੇ ਨੇ, ਜਿਹੜੇ ਪ੍ਰਗਤੀਸ਼ੀਲ ਹੁੰਦੇ ਨੇ। ਸਾਡੇ ਜਿੰਨੇ ਆਫੀਸਰ ਬੈਠੇ ਆ, ਹੋ ਸਕਦਾ ਕਿਸੇ ਦੀ ਸੋਚ ਇਹ ਹੋਵੇ, ਬਹੁਤ ਸਾਰੇ ਲੋਕ ਮਿਲਦੇ ਆ ਕਿ ਕਿਸੇ ਨੂੰ ਪੁੱਛੋ ਕਿ ਭਾਈ ਨੌਕਰੀ ਲੱਗ ਗਿਆ, ਕਿਰਪਾ ਕਿਰਪਾ ਤਾਂ ਬਾਬਾ ਸਾਹਿਬ ਅੰਬੇਡਕਰ ਦੀ ਹੋਈ ਜੇ ਉਹ ਕਨਸਟੀਟਿਊਸ਼ਨ 'ਚ ਨਾ ਲਿਖ ਕੇ ਜਾਂਦੇ। ਲੇਕਿਨ ਅਸੀਂ ਕ੍ਰੈਡਿਟ ਕਿਹਨੂੰ ਦਿੰਦੇ ਆ? ਉੱਪਰ ਵਾਲੇ ਦੀ ਕਿਰਪਾ ਹੋ ਗਈ, ਉੱਪਰ ਵਾਲੇ ਦੀ ਕਿਰਪਾ ਹੋ ਗਈ। ਤਾਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਜਿਹੜੇ ਜ਼ਿੰਦਗੀ ਦੇ ਮਾਲਕ ਨੇ ਉਹ ਵਿਚਾਰਸ਼ੀਲ ਲੋਕ ਹੁੰਦੇ ਨੇ ਔਰ ਜਿਹਨਾਂ ਦੀ ਜ਼ਿੰਦਗੀ ਮਾਲਕ ਹੁੰਦੀ ਹੈ ਉਹ ਗਵਾਰ ਲੋਕ ਹੁੰਦੇ ਨੇ, ਉਹ ਗਵਾਰ ਲੋਕ ਹੁੰਦੇ ਨੇ ਜਿਹੜੇ ਇਹ ਸੋਚਦੇ ਰਹਿੰਦੇ ਆ ਕਿ ਸ਼ਾਇਦ ਕੋਈ ਸੁਪਰ ਨੈਚੁਰਲ ਪਾਵਰ ਆਏਗੀ ਤਾਂ ਕੋਈ ਸਾਡਾ ਆ ਕੇ ਜਿਹੜਾ ਕਲਿਆਣ ਕਰੇਗੀ। ਤੋ ਸਾਥੀਓ, ਸਾਨੂੰ ਜ਼ਰੂਰਤ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਨੂੰ ਸਮਝਦੇ ਹੋਏ ਵਿਚਾਰਸ਼ੀਲ ਬਣੀਏ, ਕਿਉਂਕਿ ਭਾਰਤ ਬਾਬਾ ਸਾਹਿਬ ਅੰਬੇਡਕਰ ਦੀ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਸਾਡੇ ਲਈ, ਉਹ ਕੀ ਹੈ? ਭਾਰਤ ਦਾ ਸੰਵਿਧਾਨ। ਭਾਰਤ ਦਾ ਸੰਵਿਧਾਨ, ਕਿਉਂਕਿ ਭਾਰਤ ਦਾ ਸੰਵਿਧਾਨ ਲੋਕਾਂ ਨੂੰ ਦੱਸਿਆ ਨਹੀਂ ਗਿਆ। ਸਰਕਾਰ ਨੇ ਇੱਕ ਮੁਹਿੰਮ ਚਲਾਈ ਕਿ ਭਾਰਤ ਦੇ ਜਿਹੜਾ ਭਾਰਤ ਦੇਸ਼ ਆ ਉਹ ਕਿਤੇ ਪੋਲੀਓ ਨਾਲ ਮਾਰਿਆ ਨਾ ਜਾਵੇ, ਔਰ ਨਾਰਾ ਲੱਗਿਆ ਪੂਰੇ ਦੇਸ਼ ਦੇ ਵਿੱਚ ਕਿ ਇੱਕ ਬੱਚਾ ਛੂਟਾ ਸੁਰੱਖਿਆ ਚੱਕਰ ਟੂਟਾ। ਕਿਉਂ? ਕਿ ਭਾਰਤ ਲੰਗੜਾ ਨਾ ਹੋ ਜਾਏ। ਲੇਕਿਨ ਭਾਰਤ ਦੇ ਸੰਵਿਧਾਨ ਦੇ ਜਿਹੜੇ ਆਰਟੀਕਲ ਸੀ ਉਹ ਦੱਸਣ ਦੀ ਜ਼ਿੰਮੇਵਾਰੀ ਕਿਹਦੀ ਸੀ? ਆ ਕੱਲ ਜਿਹੜਾ ਕਾਂਡ ਉੱਥੇ ਤੁਸੀਂ ਸੁਣ ਰਹੇ ਹੋ ਕਸ਼ਮੀਰ ਦੇ ਵਿੱਚ ਹੋਇਆ, ਇਹ ਇਹੋ ਜਿਹੇ ਧਾਰਮਿਕ ਲੋਕਾਂ ਦੀ ਬੇਵਕੂਫੀ ਕਰਕੇ ਹੋਇਆ ਜਿਨ੍ਹਾਂ ਨੇ ਭਾਰਤ ਦੇਸ਼ ਨੂੰ ਸਾਡੇ ਸਮਾਜ ਦੇ ਵਿੱਚ ਰਾਸ਼ਟਰ ਭਗਤੀ ਨਹੀਂ ਪੈਦਾ ਕੀਤੀ, ਸਾਡੇ ਸਮਾਜ ਦੇ ਵਿੱਚ ਆਪਣੇ ਆਪਣੇ ਧਰਮ ਦੇ ਪ੍ਰਤੀ ਜਿਹੜੀ ਆ ਉਹ ਭਗਤੀ ਪੈਦਾ ਕਰ ਦਿੱਤੀ। ਕਿਉਂਕਿ ਜਦ ਸੰਵਿਧਾਨ ਦੇ ਅਧੀਨ ਕੋਈ ਚੀਜ਼ ਬਣਦੀ ਆ, ਇੱਕ ਮੰਦਰ ਬਣੇਗਾ ਤਾਂ ਮੁਸਲਮਾਨ ਨੂੰ ਉਸ ਮੰਦਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਜੇ ਇੱਕ, ਕਿਉਂਕਿ ਮੁਸਲਮਾਨ ਉਸ ਮੰਦਰ ਦੇ ਵਿੱਚ ਜਾ ਨਹੀਂ ਸਕਦਾ। ਜੇ ਜੇ ਕੋਈ ਮਸਜਿਦ ਬਣੇਗੀ ਤਾਂ ਮੈਂ ਸਮਝਦਾ ਕਿ ਕੋਈ ਹਿੰਦੂ ਭਰਾ ਸਾਡਾ ਉਸ ਮਸਜਿਦ ਦੇ ਵਿੱਚ ਜਾ ਨਹੀਂ ਸਕਦਾ। ਲੇਕਿਨ ਭਾਰਤ ਦੇ ਸੰਵਿਧਾਨ ਦੇ ਅਧੀਨ ਇਹ ਤੁਹਾਡਾ B S N L ਦਾ ਦਫ਼ਤਰ ਬਣਿਆ, ਇਸ ਦਫ਼ਤਰ ਦੇ ਵਿੱਚ ਸਿੱਖ ਵੀ ਆ ਸਕਦਾ ਹੈ, ਹਿੰਦੂ ਵੀ ਆ ਸਕਦਾ, ਮੁਸਲਮਾਨ ਵੀ ਆ ਸਕਦਾ, ਈਸਾਈ ਵੀ ਆ ਸਕਦਾ। ਲੇਕਿਨ ਭਾਰਤ ਦੇ ਸੰਵਿਧਾਨ ਦੀ ਭਾਵਨਾ ਸਾਡੇ ਤੱਕ ਪਹੁੰਚਾਈ ਨਹੀਂ ਗਈ, ਕਿਉਂਕਿ ਅਸੀਂ ਲੋਕ ਦੋਹਰੇ ਦੋਹਰੇ ਮਾਪਦੰਡ ਦੇ ਵਿੱਚ ਜੀਂਦੇ ਹਾਂ। ਅਸੀਂ ਜਿੰਨੇ ਲੋਕ ਹਾਂ, ਅਸੀਂ ਸੰਵਿਧਾਨ ਦੀ ਭਾਵਨਾ ਨੂੰ ਨਹੀਂ ਸਮਝ ਪਾਏ। ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਭਾਵਨਾ ਨੂੰ ਨਹੀਂ ਸਮਝ ਪਾਏ। ਬਾਬਾ ਸਾਹਿਬ ਅੰਬੇਡਕਰ ਇਸ ਦੇਸ਼ ਨੂੰ ਕੀ ਬਣਾਉਣਾ ਚਾਹੁੰਦੇ ਸੀ? ਇੱਕ ਸਕੂਲ ਦੇ ਵਿੱਚ ਤੁਸੀਂ ਬੱਚਾ ਦਾਖਲ ਕਰਾਉਣ ਚਲੇ ਜਾਓ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸ਼ਾਇਦ ਕੁਝ ਲੋਕ ਇਸ ਗੱਲ ਦੇ ਨਾਲ ਐਗਰੀ ਨਾ ਹੋਣ। ਜਿਸ ਦਿਨ ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇਸ਼ ਦਾ ਸੰਵਿਧਾਨ ਲਾਗੂ ਹੋ ਗਿਆ, ਤਾਂ ਮੈਂ ਸਮਝਦਾ ਉਸ ਦਿਨ ਇਸ ਦੇਸ਼ ਦੇ ਵਿੱਚੋਂ ਰੱਬ ਨਾਂ ਦੀ ਮੌਤ ਹੋ ਗਈ। ਕਿਸ ਤਰ੍ਹਾਂ ਮੌਤ ਹੋ ਗਈ? ਇੱਕ ਬੱਚਾ ਤੁਸੀਂ ਸਕੂਲ ਦੇ ਵਿੱਚ ਦਾਖਲ ਕਰਾਉਣ ਜਾਓ ਔਰ ਸਕੂਲ ਦੇ ਵਿੱਚ ਜਾ ਕੇ ਟੀਚਰ ਨੂੰ ਕਹੋ, ਮੈਡਮ, ਮੇਰਾ ਬੱਚਾ ਜਿਹੜਾ ਇਹਨੂੰ ਦਾਖਲ ਕਰ ਲਿਆ ਜਾਏ, ਸਰ, ਮੇਰੇ ਬੱਚੇ ਨੂੰ ਦਾਖਲ ਕਰ ਲਿਆ ਜਾਏ।